ਸੱਤਾ ਦੀ ਦੌੜ 'ਚ ਸ਼ਾਮਲ ਨੇ ਪਾਰਟੀਆਂ, ਉਹ ਕੀ ਕਰ ਰਹੀਆਂ ਨੇ? ਕੋਈ ਨੋਟਾਂ ਦੀਆਂ ਗੁੱਥੀਆਂ ਵੰਡ ਰਿਹਾ, ਕੋਈ ਕਹਿੰਦਾ ਮੈਂ ਡੀਜ਼ਲ ਦੇ ਰਿਹਾ, ਕੋਈ ਕਹਿੰਦਾ ਮੈਂ ਮੱਕੀ ਦਾ ਮਤਲਬ ਜਿਹੜਾ ਹੈਗਾ ਉਹ ਅਚਾਰ ਵੰਡ ਰਿਹਾ। ਉਹ ਤੁਸੀਂ ਵੰਡੀ ਜਾਂਦੇ ਆ ਤੇ ਹੜ੍ਹਾਂ ਦਾ ਖਤਰਾ ਤਾਂ ਫੇਰ ਆ ਗਿਆ। ਇਹ ਹੜ੍ਹਾਂ ਦੇ ਹੱਲ ਦੀ ਗੱਲ ਪੰਜਾਬ ਦੀ ਕੋਈ ਸਿਆਸੀ ਧਿਰ ਕਿਉਂ ਨਹੀਂ ਕਰ ਰਹੀ ਹੈ? ਕਿਉਂ ਨਹੀਂ ਕਹਿੰਦੇ ਕਿ ਇੱਥੇ ਜਿਹੜੇ ਪਹਾੜਾਂ 'ਚ ਇਸ ਵੱਡੀ ਪੱਧਰ ਤੇ ਕਾਰਪੋਰੇਟ ਘਰਾਣੇ ਕੱਟ ਵੱਢ ਕਰ ਰਹੇ ਆ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਆ? ਕਿਉਂ ਨਹੀਂ ਕਹਿੰਦੇ ਕਿ ਪੰਜਾਬ ਦੇ ਡੈਮਾਂ ਦਾ ਅਧਿਕਾਰ ਪੰਜਾਬ ਦੇ ਕੋਲੇ ਹੋਣਾ ਚਾਹੀਦਾ? ਹਰ ਰੋਜ਼ ਪੰਜਾਬ ਦਾ ਮੁੱਖ ਮੰਤਰੀ TV ਤੇ ਆਉਂਦਾ, ਪੈਸੇ ਦੇ ਦਿਓ, ਪੈਸੇ ਦੇ ਦਿਓ, ਪੈਸੇ ਦੇ ਦਿਓ। ਆਪਾਂ ਕਹਿੰਦੇ ਮੁਆਵਜ਼ਾ ਦੇ ਦਿਓ, ਮੁਆਵਜ਼ਾ ਦੇ ਦਿਓ। ਸਾਨੂੰ ਮੁਆਵਜ਼ਾ ਦੇਣ ਦੀ ਬਜਾਏ ਉਹ ਰੋਜ਼ ਖੁਦ ਪੈਸੇ ਮੰਗਣ ਆ ਜਾਂਦਾ। ਪੰਜਾਬ 'ਚ ਪਸ਼ੂਆਂ ਦਾ ਕਿੰਨਾ ਨੁਕਸਾਨ ਹੋਇਆ, 26 ਸਤੰਬਰ ਤੱਕ ਪੰਜਾਬ ਸਰਕਾਰ ਕੋਲੇ ਕੋਈ ਰਿਕਾਰਡ ਨਹੀਂ। ਕਿੰਨੇ ਲੋਕਾਂ ਦੇ ਘਰ ਢਹਿ ਗਏ, 26 ਸਤੰਬਰ ਤੱਕ ਪੰਜਾਬ ਸਰਕਾਰ ਕੋਲੇ ਕੋਈ ਰਿਕਾਰਡ ਨਹੀਂ। ਕਹਿੰਦੇ ਜਦੋਂ ਪਾਣੀ ਉਤਰੂਗਾ ਉਦੋਂ ਦੇਖਾਂਗੇ ਕਿ ਕਿੰਨਿਆਂ ਦੇ ਘਰ ਢਹਿ ਗਏ। ਉਹ ਭਲਿਓ ਮਾਨਸੋ, ਨਾੜ ਨੂੰ ਅੱਗ ਲੱਗੀ ਸੈਟੇਲਾਈਟ ਰਾਹੀਂ ਦਿਖ ਜਾਂਦੀ ਆ। ਹੁਣ ਤੁਹਾਡਾ ਸੈਟੇਲਾਈਟ ਕੰਮ ਨਹੀਂ ਕਰਦਾਗਾ। ਮੌਸਮ ਦਾ ਕਿੰਨੇ ਕਿੰਨੇ ਦਿਨ ਪਹਿਲਾਂ ਪਤਾ ਲਗਾ ਲੈਂਦਾ ਵਿਗਿਆਨ। ਉਹ ਤੁਸੀਂ ਸਾਨੂੰ 48 ਘੰਟੇ ਪਹਿਲਾਂ, ਉਹ 72 ਘੰਟੇ ਪਹਿਲਾਂ ਹੀ ਦੱਸ ਦਿੰਦੇ ਕਿ ਓਏ ਆਹ ਇਲਾਕੇ ਡੁੱਬ ਜਾਣੇ, ਘੱਟੋ ਘੱਟ ਅਸੀਂ ਘਰਾਂ ਚੋਂ ਸਮਾਨ ਤਾਂ ਕੱਢ ਲੈਂਦੇ, ਓਏ ਅਸੀਂ ਆਪਣੇ ਪਸ਼ੂ ਤਾਂ ਬਚਾ ਲੈਂਦੇ। ਜੇ ਸਰਕਾਰ ਸੁਹਿਰਦ ਆ, ਪੰਜਾਬ ਦੀਆਂ ਵਿਰੋਧੀ ਧਿਰ ਦੀਆਂ ਪਾਰਟੀਆਂ ਸੁਹਿਰਦ ਆ, ਤੇ ਪੰਜਾਬ ਦੇ ਵਿੱਚ ਅੱਜ ਫਸਲੀ ਬੀਮਾ ਯੋਜਨਾ ਲਾਗੂ ਹੋਣੀ ਚਾਹੀਦੀ ਆ। ਮੁਨਾਫੇ ਦੀ ਹਵਸ 'ਚ ਲੱਗੀਆਂ ਸਰਕਾਰਾਂ ਤੇ ਕੁਝ ਘਰਾਣਿਆਂ ਦੀਆਂ ਹੱਥ ਠੋਕਾ ਬਣੀਆਂ ਸਰਕਾਰਾਂ ਨੇ ਅੱਜ ਲੋਕ ਪੂਰੀ ਤਰ੍ਹਾਂ ਵਿਸਾਰ ਦਿੱਤੇ ਆ ਕਿ ਜਿਹੜੇ ਦਰਿਆਵਾਂ ਨਾਲ ਲੱਗਦਾ ਪੰਜਾਬ ਸਾਰਾ ਡੁੱਬਿਆ, ਸਾਰਾ ਨੁਕਸਾਨਿਆ ਗਿਆ, ਤੇ ਅੱਜ ਜਿਹੜੇ ਪਾਣੀ ਦਾ ਫਾਇਦਾ ਲੈ ਰਹੇ ਆ ਉਹਨਾਂ ਨੇ ਸਾਨੂੰ ਧੇਲਾ ਨਹੀਂ ਦਿੱਤਾ। ਬਹੁਤ ਹੀ ਸਤਿਕਾਰਯੋਗ ਸੰਘਰਸ਼ੀਲ ਸਾਥੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਹਜੇ ਪਹਿਲਾਂ ਹੜ੍ਹਾਂ ਦੀ ਮਾਰ ਚੋਂ ਨਿਕਲਿਆ ਨਹੀਂ, ਅਸੀਂ ਹੜ੍ਹਾਂ ਦੇ ਪੱਕੇ ਹੱਲ ਲਈ ਅੱਜ ਸੰਘਰਸ਼ ਦੇ ਮੈਦਾਨ 'ਚ ਨਿੱਤਰੇ ਹਾਂ ਕਿ ਉੱਤਰੋਂ ਮੌਸਮ ਵਿਭਾਗ ਭਵਿੱਖਬਾਣੀ ਕਰ ਰਿਹਾ ਕਿ 6 ਤੇ 7 ਅਕਤੂਬਰ ਨੂੰ ਪੰਜਾਬ ਦੇ ਵਿੱਚ ਰਿਕਾਰਡ ਤੋੜ ਜਿਹੜੀ ਬਾਰਿਸ਼ ਹੋਣ ਜਾ ਰਹੀ ਆ ਤੇ ਪੰਜਾਬ ਦੇ ਵਿੱਚ ਅਕਤੂਬਰ ਦੇ ਮਹੀਨੇ 'ਚ ਫੇਰ ਹੜ੍ਹਾਂ ਦਾ ਜਿਹੜਾ ਵੱਡਾ ਖਤਰਾ ਸਾਡੇ ਤੇ ਮੰਡਰਾ ਰਿਹਾ। ਤੇ ਕੱਲ੍ਹ ਦਾ ਰਾਵੀ ਦੇ ਵਿੱਚ ਜਿਹੜਾ ਪਾਣੀ ਹੈਗਾ ਉਹ ਵਧਿਆ ਹੋਇਆ।
ਤਾਂ ਅਜਿਹੇ ਵਿੱਚ ਜਦੋਂ ਅਸੀਂ ਹੜ੍ਹਾਂ ਦੇ ਪੱਕੇ ਪ੍ਰਬੰਧ ਦੇ ਵਾਸਤੇ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿੱਤਰੇ ਆ, ਤਾਂ ਸਾਡੇ ਇਸ ਸੰਘਰਸ਼ ਦੀ ਬੜੀ ਅਹਿਮੀਅਤ ਬਣ ਜਾਂਦੀ ਆ। ਜਦੋਂ ਰਾਹਤ ਵੰਡੀ ਜਾ ਰਹੀ ਆ, ਤਾਂ ਉਹਦੇ ਦੌਰਾਨ ਅਸੀਂ ਇਹ ਸਮਝਦੇ ਆ ਕਿ ਹਰ ਮਸਲੇ ਦਾ ਜਿੱਥੇ ਇੱਕ ਫੌਰੀ ਪਹਿਲੂ ਹੁੰਦਾ, ਉਹਦਾ ਇੱਕ ਬੁਨਿਆਦੀ ਪਹਿਲੂ ਵੀ ਹੁੰਦਾ। ਫੌਰੀ ਤੌਰ ਤੇ ਰਾਹਤ ਦਿੱਤੀ ਲੋਕਾਂ ਨੂੰ, ਇਹ ਠੀਕ ਆ, ਪਰ ਬੁਨਿਆਦੀ ਜਿਹੜਾ ਮਾਮਲਾ ਹੈਗਾ ਉਹ ਹੈਗਾ ਕਿ ਹੜ੍ਹ ਇਹਨਾਂ ਦਾ ਹੱਲ ਕੀ ਹੋਵੇ। ਅੱਜ ਇਹਦੇ ਸਾਰੇ ਪਹਿਲੂਆਂ ਤੇ ਕੁਝ ਚਰਚਾਵਾਂ ਕਰਦੇ ਹੋਏ ਮੈਂ ਗੱਲ ਨੂੰ ਅੱਗੇ ਤੋਰੂੰਗਾ ਕਿ ਪੰਜਾਬ 'ਚ ਜਦੋਂ ਹੜ੍ਹ ਆਏ ਤਾਂ ਇਹਦੇ ਬਾਰੇ ਅਲੱਗ-ਅਲੱਗ ਜਿਹੜੇ ਵਿਚਾਰ ਸੀ ਉਹ ਆਏ। ਇਸ ਕਰਕੇ ਇਹਦੇ ਸਾਰੇ ਪਹਿਲੂਆਂ ਤੇ ਕੁਝ ਚਰਚਾ ਕਰਨੀ ਜ਼ਰੂਰੀ ਆ। ਦੁਨੀਆ ਭਰ ਦੇ ਵਿੱਚ ਅੱਜ ਜਿਹੜਾ ਸਾਮਰਾਜੀ ਸੰਸਾਰ ਪ੍ਰਬੰਧ ਆ, ਜਿਹਨੇ ਮੁਨਾਫੇ ਲਈ ਪੂਰੀ ਮਨੁੱਖਤਾ ਨੂੰ ਸੰਕਟ ਦੇ ਵਿੱਚ ਪਾਇਆ ਹੋਇਆ, ਹਥਿਆਰ ਵੇਚਣ ਵਾਲੀਆਂ ਪੰਜ ਦੁਨੀਆ ਦੀਆਂ ਕੰਪਨੀਆਂ ਅੱਜ ਦੁਨੀਆ 'ਚ ਜੰਗਾਂ 'ਚੋਂ ਮੁਨਾਫਾ ਖੱਟ ਰਹੀਆਂ ਨੇ। ਅਮਰੀਕਾ ਦੀਆਂ ਹਥਿਆਰਾਂ ਦੀਆਂ ਕੰਪਨੀਆਂ ਜਦੋਂ ਜੰਗ ਲੱਗਦੀ ਆ ਮੋਟੇ ਮੁਨਾਫੇ ਕਮਾਉਂਦੀਆਂ ਨੇ। ਜਿੱਥੇ ਅਮਰੀਕਾ ਲੜ ਰਿਹਾ ਉਹਨਾਂ ਕੋਲੇ ਵੀ ਅਮਰੀਕਨ ਕੰਪਨੀਆਂ ਦੇ ਹਥਿਆਰ, ਤੇ ਕਈ ਥਾਵਾਂ ਤੇ ਜਿੱਥੇ ਕੋਈ ਅਮਰੀਕਾ ਦੇ ਖਿਲਾਫ ਲੜ ਰਿਹਾ ਉਹਨਾਂ ਦੇ ਕੋਲੇ ਵੀ ਅਮਰੀਕਨ ਕੰਪਨੀਆਂ ਦੇ ਹਥਿਆਰ, ਉਹ ਜੰਗ ਚੋਂ ਮੋਟਾ ਮੁਨਾਫਾ ਕਮਾ ਰਹੀਆਂ ਨੇ। ਇਸ ਮੁਨਾਫਾ ਆਧਾਰਿਤ ਪ੍ਰਬੰਧ ਨੇ, ਇਸ ਮੁਨਾਫੇ ਦੀ ਹਵਸ ਨੇ ਅੱਜ ਪੂਰੀ ਧਰਤੀ ਜਿਹੜੀ ਆ ਉਹਦੇ ਤੇ ਵਾਤਾਵਰਨ ਦਾ ਇੱਕ ਗੰਭੀਰ ਸੰਕਟ ਖੜਾ ਕਰਤਾ। 2015 ਤੋਂ ਲੈ ਕੇ 2020 ਤੱਕ ਐਵਰੇਜ ਹਰ ਸਾਲ ਧਰਤੀ ਤੋਂ 10 ਮਿਲੀਅਨ ਹੈਕਟੇਅਰ ਜਿਹੜਾ ਜੰਗਲ ਆ ਉਹ ਕੱਟਿਆ ਜਾ ਰਿਹਾ, ਜਿਹਦਾ ਮਤਲਬ ਆ ਕਿ 2.5 ਕਰੋੜ ਕਿੱਲਾ ਜੰਗਲ ਹਰ ਸਾਲ ਧਰਤੀ ਤੋਂ ਕੱਟਿਆ ਜਾ ਰਿਹਾ। ਜੇ ਲਾਉਣ ਵਾਲਾ ਵਿੱਚੋਂ ਕੱਢ ਲਈਏ ਤੇ ਨੈਟ ਜਿਹੜਾ ਲਾਸ ਆ ਹਰ ਸਾਲ 1 ਕਰੋੜ ਕਿੱਲੇ ਤੋਂ ਉੱਪਰ ਧਰਤੀ ਤੋਂ ਜੰਗਲ ਖਤਮ ਹੋ ਰਿਹਾ, ਜਿਸ ਕਰਕੇ ਗਲੋਬਲ ਵਾਰਮਿੰਗ ਵੱਧ ਰਹੀ ਆ। ਕੈਮੀਕਲ ਆਧਾਰਿਤ ਖੇਤੀ ਕਰਕੇ, ਖਤਰਨਾਕ ਸਨਅਤ ਕਰਕੇ ਤੇ ਪੂਰੀ ਜਿਹੜੀ ਮੁਨਾਫੇ ਦੀ ਹਵਸ ਆ ਉਹਦੇ ਕਰਕੇ ਜਿਹੜੀ ਗਲੋਬਲ ਵਾਰਮਿੰਗ ਵੱਧ ਰਹੀ ਆ, ਉਹਦੇ ਕਰਕੇ ਪੂਰੀ ਧਰਤੀ ਤੇ ਕੁਦਰਤ ਦੇ ਵਿੱਚ ਅਹਿਮ ਵਿਗਾੜ ਜਿਹੜੇ ਆਏ ਹੋਏ ਨੇ, ਕੁਦਰਤ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ, ਉਹਦੇ ਕਰਕੇ ਕਦੇ ਹੜ੍ਹ ਕਦੇ ਸੋਕਾ, ਇਹ ਬਹੁਤ ਵੱਡੀ ਪੱਧਰ ਤੇ ਦੁਨੀਆ ਦੇ ਵਿੱਚ ਜਿਹੜਾ ਹੈਗਾ ਉਹ ਵਾਪਰ ਰਿਹਾ ਹੈ।
ਔਰ ਉਸੇ ਦੀ ਲਗਾਤਾਰਤਾ ਕਿ ਪੰਜਾਬ ਦੇ ਉੱਪਰ ਜਿਹੜਾ ਸਾਡੇ ਅਪਸਟਰੀਮ ਤੇ ਜੰਮੂ ਆ, ਹਿਮਾਚਲ ਆ, ਜਿਹੜੀ ਉੱਥੇ ਕਾਰਪੋਰੇਟ ਘਰਾਣਿਆਂ ਨੇ ਤੇ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਪਹਾੜਾਂ ਦੀ ਕੱਟ ਵੱਢ ਕਰਕੇ ਉੱਥੇ ਸੜਕਾਂ ਕੱਢੀਆਂ, ਉਹਦੇ ਚੋਂ ਸੁਰੰਗਾਂ ਕੱਢੀਆਂ, ਰੇਲਵੇ ਲਾਈਨਾਂ ਕੱਢੀਆਂ, ਉਹ ਪੂਰਾ ਪਹਾੜੀ ਇਲਾਕਿਆਂ ਦੇ ਨਾਲ ਜਿਹੜਾ ਖਿਲਵਾੜ ਕੀਤਾ ਗਿਆ ਔਰ ਉਹਦੇ ਕਰਕੇ ਜਿਹੜੇ ਉੱਥੇ ਜਿਹੜੀਆਂ ਥਾਵਾਂ ਤੇ ਬਿਲਡਿੰਗਾਂ ਨਹੀਂ ਬਣ ਸਕਦੀਆਂ ਸੀ ਉੱਥੇ ਬਿਲਡਿੰਗਾਂ ਬਣਾਈਆਂ ਗਈਆਂ, ਹੋਟਲ ਬਣਾਏ ਗਏ। ਤੇ ਹੁਣ ਜਦੋਂ ਬਾਰਿਸ਼ ਪੈਂਦੀ ਆ ਤਾਂ ਜਿਹੜਾ ਸਾਡੇ ਦਰਿਆਵਾਂ ਦਾ ਕੈਚਮੈਂਟ ਏਰੀਆ, ਉਹਦੇ 'ਚ ਜਿਹੜੀ ਐਡੀ ਵੱਡੀ ਪੱਧਰ ਤੇ ਕੁਦਰਤ ਨਾਲ ਖਿਲਵਾੜ ਕੀਤਾ ਗਿਆ, ਜਿਹੜੇ ਜੰਗਲ ਕੱਟੇ ਗਏ, ਪਹਾੜ ਕੱਟੇ ਗਏ, ਜੰਗਲ ਦੀ ਪਰਿਭਾਸ਼ਾ 'ਚ ਘਾਹ ਤੋਂ ਲੈ ਕੇ ਵੱਡੇ ਦਰਖਤ ਤੱਕ ਜੰਗਲ ਦੀ ਪਰਿਭਾਸ਼ਾ 'ਚ ਆਉਂਦਾ। ਜਦੋਂ ਤੇਜ਼ ਬਾਰਿਸ਼ ਹੁੰਦੀ ਆ ਤਾਂ ਇਹ ਜੰਗਲ ਜਿਹੜਾ ਬਾਰਿਸ਼ ਦੇ ਵਹਾਅ ਨੂੰ ਸਲੋ ਕਰਦਾ, ਉਹ ਸਹਿਜੇ ਸਹਿਜੇ ਪਾਣੀ ਹੇਠਾਂ ਨੂੰ ਆਉਂਦਾ। ਪਰ ਜਦੋਂ ਜੰਗਲ ਪਹਾੜ ਕੱਟੇ ਗਏ, ਜਿਵੇਂ ਪਾਣੀ ਵਰਦਾ ਮੀਂਹ, ਉਸੇ ਤੇਜ਼ ਰਫ਼ਤਾਰ ਨਾਲ ਪਾਣੀ ਹੇਠਾਂ ਨੂੰ ਆਉਂਦਾ ਤੇ ਨਾਲ ਜਿਹੜੇ ਪਹਾੜ ਕੱਟੇ ਜਾ ਰਹੇ ਆ ਉਹਨਾਂ ਦੀ ਗਾਰ ਲੈ ਕੇ ਨਾਲ ਆਉਂਦਾ। ਤੇ ਉਹ ਜਦੋਂ ਡੈਮਾਂ 'ਚ ਸਾਡੇ ਇੰਨਾ ਪਾਣੀ ਇਕੱਠਾ ਹੁੰਦਾ ਤੇ ਗਾਂਹ ਜਿਹੜੀਆਂ ਸਾਡੀਆਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀਆਂ ਡੈਮ ਦੀ ਕਮੇਟੀ ਆ, ਜਿਹਦੇ 'ਚ ਪੰਜਾਬ ਨਹੀਂਗਾ, ਜਿਹਦੇ 'ਚ ਪੰਜਾਬ ਵਿਰੋਧੀ ਸਮਝ ਵਾਲੇ ਬੰਦੇ ਬੈਠੇ ਆ, ਉਹ ਜਿਹੜਾ 20 ਸਤੰਬਰ ਤੱਕ ਡੈਮ ਭਰਨਾ ਸੀ ਉਹ ਅਗਸਤ ਦੇ ਵਿੱਚ ਹੀ ਭਰਿਆ ਹੋਇਆ ਸੀ ਤੇ ਭਰ ਕੇ ਡੈਮ ਪੰਜਾਬ 'ਚ ਛੱਡ ਦਿੱਤਾ ਗਿਆ ਤੇ ਪੰਜਾਬ ਜਿਹੜਾ ਉਹ ਡੁੱਬ ਗਿਆ। ਤੇ ਇਹਦਾ ਚੌਥਾ ਕਾਰਨ, ਜਿਹੜੀ ਪੰਜਾਬ ਸਰਕਾਰ ਨੇ ਸਾਡੀਆਂ ਨਹਿਰਾਂ ਦੀ ਸਫਾਈ ਕਰਨੀ ਸੀ, ਸਾਡੇ ਦਰਿਆਵਾਂ 'ਚ ਡੀਸਿਲਟਿੰਗ ਕਰਵਾਉਣੀ ਸੀ, ਉਹ ਖਣਨ ਮਾਫੀਆ ਨੇ ਜਿਹੜਾ ਦਰਿਆਵਾਂ ਦੇ ਵਿੱਚ ਐਡੇ ਮੋਟੇ-ਮੋਟੇ ਖੱਡ ਬਣਾ ਕੇ ਦਰਿਆਵਾਂ ਦੇ ਵਹਿਣ ਮੋੜ ਤੇ ਹੈਗੇ ਆ। ਤੇ ਇਸੇ ਤਰ੍ਹਾਂ ਸਾਡੇ ਜਿਹੜੇ ਸੇਵਨ ਵਾਲੇ ਆ ਡਰੇਨਾਂ ਨੇ, ਕਿਉਂਕਿ ਡਰੇਨੇਜ ਡਿਪਾਰਟਮੈਂਟ ਦੀ ਉਹ ਆਪਣੀ ਹੀ ਵਿਜੀਲੈਂਸ ਆ, ਆਪ ਹੀ ਫੰਡ ਜਾਰੀ ਕਰਦੇ ਆ, ਕਾਗਜ਼ਾਂ 'ਚ ਹੀ ਡਰੇਨਾਂ ਸਾਫ਼ ਹੋ ਜਾਂਦੀਆਂ ਤੇ ਕਾਗਜ਼ਾਂ ਦੇ ਵਿੱਚ ਹੀ ਦਿਖਾ ਦਿੱਤਾ ਜਾਂਦਾ ਕਿ ਪੈਸਾ ਲੱਗ ਗਿਆ। ਇਹ ਸਾਰੇ ਕਾਰਨਾਂ ਨੂੰ ਸਮੁੱਚੇ ਰੂਪ 'ਚ ਦੇਖੀਏ ਤਾਂ ਸਮਝ ਆਉਂਦਾ ਕਿ ਸੰਸਾਰ ਪੱਧਰ ਤੋਂ ਲੈ ਕੇ ਮੁਲਕ ਪੱਧਰ ਤੱਕ, ਸਾਡੇ ਸੂਬੇ ਪੱਧਰ ਤੱਕ ਮੁਨਾਫੇ ਦੀ ਹਵਸ 'ਚ ਲੱਗੀਆਂ ਸਰਕਾਰਾਂ ਤੇ ਕੁਝ ਘਰਾਣਿਆਂ ਦੀਆਂ ਹੱਥ ਠੋਕਾ ਬਣੀਆਂ ਸਰਕਾਰਾਂ ਨੇ ਅੱਜ ਲੋਕ ਪੂਰੀ ਤਰ੍ਹਾਂ ਵਿਸਾਰ ਦਿੱਤੇ ਆ। ਤੇ ਜਿਹੜੀਆਂ ਸੱਤਾ 'ਚ ਆਉਣ ਦੀਆਂ, ਸੱਤਾ ਦੀ ਦੌੜ 'ਚ ਸ਼ਾਮਲ ਨੇ ਪਾਰਟੀਆਂ, ਉਹ ਕੀ ਕਰ ਰਹੀਆਂ ਨੇ? ਕੋਈ ਨੋਟਾਂ ਦੀਆਂ ਗੁੱਥੀਆਂ ਵੰਡ ਰਿਹਾ, ਕੋਈ ਕਹਿੰਦਾ ਮੈਂ ਡੀਜ਼ਲ ਦੇ ਰਿਹਾ, ਕੋਈ ਕਹਿੰਦਾ ਮੈਂ ਮੱਕੀ ਦਾ ਮਤਲਬ ਜਿਹੜਾ ਹੈਗਾ ਉਹ ਅਚਾਰ ਵੰਡ ਰਿਹਾ। ਉਹ ਤੁਸੀਂ ਵੰਡੀ ਜਾਂਦੇ ਆ ਤੇ ਹੜ੍ਹਾਂ ਦਾ ਖਤਰਾ ਤਾਂ ਫੇਰ ਆ ਗਿਆ।
ਇਹ ਹੜ੍ਹਾਂ ਦੇ ਹੱਲ ਦੀ ਗੱਲ ਪੰਜਾਬ ਦੀ ਕੋਈ ਸਿਆਸੀ ਧਿਰ ਕਿਉਂ ਨਹੀਂ ਕਰ ਰਹੀ ਹੈ? ਕਿਉਂ ਨਹੀਂ ਕਹਿੰਦੇ ਕਿ ਇੱਥੇ ਜਿਹੜੇ ਪਹਾੜਾਂ 'ਚ ਇਸ ਵੱਡੀ ਪੱਧਰ ਤੇ ਕਾਰਪੋਰੇਟ ਘਰਾਣੇ ਕੱਟ ਵੱਢ ਕਰ ਰਹੇ ਆ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਆ? ਕਿਉਂ ਨਹੀਂ ਕਹਿੰਦੇ ਕਿ ਪੰਜਾਬ ਦੇ ਡੈਮਾਂ ਦਾ ਅਧਿਕਾਰ ਪੰਜਾਬ ਦੇ ਕੋਲੇ ਹੋਣਾ ਚਾਹੀਦਾ? ਕਿਉਂ ਨਹੀਂ ਕਹਿੰਦੇ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੋਣਾ ਚਾਹੀਦਾ ਤੇ ਪੰਜਾਬ ਤੋਂ ਜੋ ਪਾਣੀ ਲੈ ਰਿਹਾ ਪੰਜਾਬ ਨੂੰ ਰਾਇਲਟੀ ਮਿਲਣੀ ਚਾਹੀਦੀ ਆ? ਇੱਕ ਵਾਰ ਫੇਰ ਸਾਬਤ ਹੋ ਗਿਆ ਕਿ ਜਿਹੜੇ ਦਰਿਆਵਾਂ ਨਾਲ ਲੱਗਦਾ ਪੰਜਾਬ ਸਾਰਾ ਡੁੱਬਿਆ, ਸਾਰਾ ਨੁਕਸਾਨਿਆ ਗਿਆ ਤੇ ਅੱਜ ਜਿਹੜੇ ਪਾਣੀ ਦਾ ਫਾਇਦਾ ਲੈ ਰਹੇ ਆ ਉਹਨਾਂ ਨੇ ਸਾਨੂੰ ਧੇਲਾ ਨਹੀਂ ਦਿੱਤਾ। ਰਿਪੇਰੀਅਨ ਪ੍ਰਿੰਸੀਪਲ ਕਹਿੰਦਾ ਕਿ ਜਿਹੜਾ ਹੜ੍ਹਾਂ ਪਾਣੀ ਦਾ ਫਾਇਦਾ ਲਊ, ਨੁਕਸਾਨ ਝੱਲੂਗਾ, ਫਾਇਦਾ ਵੀ ਉਹੀ ਲਊਗਾ। ਫਾਇਦਾ ਕੋਈ ਹੋਰ ਲੈ ਰਿਹਾ, ਪੰਜਾਬ ਸਿਰਫ ਤੇ ਸਿਰਫ ਜਿਹੜਾ ਨੁਕਸਾਨ ਝੱਲ ਰਿਹਾ। ਤੇ ਜਿਹੜੀ ਪੰਜਾਬ ਸਰਕਾਰ ਤੋਂ ਉਮੀਦ ਕਰਦੇ ਸੀ ਕਿ ਇਹ ਲੋਕਾਂ ਦੇ ਵਾਸਤੇ ਕੋਈ ਚੰਗਾ ਕਦਮ ਉਠਾਊਗੀ, ਉਹ ਸਰਕਾਰ ਦਾ ਮੁੱਖ ਮੰਤਰੀ ਹਰ ਰੋਜ਼ ਟੀਵੀ ਤੇ ਆਉਂਦਾ, ਇਹ ਨਹੀਂ ਕਿ ਤੁਹਾਨੂੰ ਕਿੰਨੀ ਰਾਸ਼ੀ ਜਾਰੀ ਕਰਤੀ। ਹਰ ਰੋਜ਼ ਪੰਜਾਬ ਦਾ ਮੁੱਖ ਮੰਤਰੀ ਟੀਵੀ ਤੇ ਆਉਂਦਾ, ਪੈਸੇ ਦੇ ਦਿਓ, ਪੈਸੇ ਦੇ ਦਿਓ, ਪੈਸੇ ਦੇ ਦਿਓ। ਆਪਾਂ ਕਹਿੰਦੇ ਮੁਆਵਜ਼ਾ ਦੇ ਦਿਓ, ਮੁਆਵਜ਼ਾ ਦੇ ਦਿਓ। ਸਾਨੂੰ ਮੁਆਵਜ਼ਾ ਦੇਣ ਦੀ ਬਜਾਏ ਉਹ ਰੋਜ਼ ਖੁਦ ਪੈਸੇ ਮੰਗਣ ਆ ਜਾਂਦਾ। ਇਹ ਪੰਜਾਬ ਦਾ ਮੁੱਖ ਮੰਤਰੀ ਆ ਤੇ ਇਹਦੇ ਤੋਂ ਅਸੀਂ ਜਿਹੜੀ ਆ ਉਹ ਆਸ ਰੱਖਦੇ ਹਾਂ ਕਿ ਆ ਜਿਹੜਾ ਹੈਗਾ ਸਾਡਾ ਭਲਾ ਕਰੂਗਾ। ਪੰਜਾਬ ਸਰਕਾਰ ਨੇ 26 ਸਤੰਬਰ ਨੂੰ ਇੱਕ ਜਿਹੜਾ ਇਹ ਹਰ ਰੋਜ਼ ਬੁਲੇਟਿਨ ਜਾਰੀ ਕਰਦੇ ਸੀਗੇ ਮੀਡੀਆ ਨੂੰ ਕਿ 1 ਅਗਸਤ ਤੋਂ ਲੈ ਕੇ ਹੁਣ ਤੱਕ ਦਾ ਕਿੰਨਾ ਨੁਕਸਾਨ ਹੋਇਆ। 1 ਅਗਸਤ ਤੋਂ ਲੈ ਕੇ 26 ਸਤੰਬਰ ਤੱਕ ਦਾ ਜਿਹੜਾ ਨੁਕਸਾਨ ਬਾਰੇ ਪੰਜਾਬ ਸਰਕਾਰ ਨੇ ਮੀਡੀਆ ਬੁਲੇਟਿਨ ਜਾਰੀ ਕੀਤਾ, ਉਹ ਮੀਡੀਆ ਬੁਲੇਟਿਨ 'ਚ ਲਿਖਿਆ 26 ਸਤੰਬਰ ਨੂੰ। 26 ਸਤੰਬਰ ਲੰਘੀ ਨੂੰ ਕਿੰਨੇ ਦਿਨ ਹੋ ਗਿਆ ਆ, ਸਾਰਾ ਹਫਤਾ ਹੋਇਆ। ਉਹਦੇ 'ਚ ਕਿਹਾ ਕਿ ਪੰਜਾਬ 'ਚ ਪਸ਼ੂਆਂ ਦਾ ਕਿੰਨਾ ਨੁਕਸਾਨ ਹੋਇਆ, 26 ਸਤੰਬਰ ਤੱਕ ਪੰਜਾਬ ਸਰਕਾਰ ਕੋਲੇ ਕੋਈ ਰਿਕਾਰਡ ਨਹੀਂ। ਕਿੰਨੇ ਲੋਕਾਂ ਦੇ ਘਰ ਢਹਿ ਗਏ, 26 ਸਤੰਬਰ ਤੱਕ ਪੰਜਾਬ ਸਰਕਾਰ ਕੋਲੇ ਕੋਈ ਰਿਕਾਰਡ ਨਹੀਂ। ਕਹਿੰਦੇ ਜਦੋਂ ਪਾਣੀ ਉਤਰੂਗਾ ਉਦੋਂ ਦੇਖਾਂਗੇ ਕਿ ਕਿੰਨਿਆਂ ਦੇ ਘਰ ਢਹਿ ਗਏ, ਜਦੋਂ ਪਾਣੀ ਉਤਰ ਗਿਆ ਉਦੋਂ ਦੇਖਾਂਗੇ ਕਿ ਕਿੰਨੇ ਪਸ਼ੂ ਮਰ ਗਏ। ਉਹ ਭਲਿਓ ਮਾਨਸੋ, ਨਾੜ ਨੂੰ ਅੱਗ ਲੱਗੀ ਸੈਟੇਲਾਈਟ ਰਾਹੀਂ ਦਿਖ ਜਾਂਦੀ ਆ। ਹੁਣ ਤੁਹਾਡਾ ਸੈਟੇਲਾਈਟ ਕੰਮ ਨਹੀਂ ਕਰਦਾਗਾ ਕਿ ਲੋਕਾਂ ਦੇ ਮਰ ਗਏ, ਰੁੜ ਗਏ ਪਸ਼ੂ। ਇੱਥੋਂ ਦਾ ਮੌਸਮ ਵਿਭਾਗ ਜਿਹੜਾ ਸੀਗਾ ਉਹ ਜੋਤਸ਼ੀਆਂ ਤੋਂ ਭੈੜਾ, ਜਿਹੜਾ ਸਮੇਂ ਤੇ ਕੁਝ ਦੱਸਦਾ ਹੀ ਨਹੀਂ ਹੈ। ਉਹੋ ਜਿਹੀਆਂ ਡੈਮ ਦੀਆਂ ਕਮੇਟੀਆਂ, ਉਹੋ ਜਿਹੀ ਸਰਕਾਰ ਕਿ ਪਾਣੀ ਆ ਗਿਆ, ਲੋਕਾਂ ਦੇ ਘਰਾਂ ਤੇ ਪਾਣੀ ਚੜ੍ਹ ਗਿਆ ਤੇ ਲੋਕਾਂ ਨੂੰ ਪਤਾ ਲੱਗਾ ਕਿ ਪਾਣੀ ਆ ਗਿਆ। ਉਹ ਭਲਿਓ ਮਾਨਸੋ, ਦੁਨੀਆ ਕਿੱਥੇ ਪਹੁੰਚ ਗਈ ਹੈਗੀ ਆ। ਤੁਹਾਡਾ ਮੌਸਮ ਵਿਭਾਗ, ਉਹਨੂੰ ਵੀ ਕਟਹਿਰੇ 'ਚ ਖੜ੍ਹਾ ਕਰਨਾ ਚਾਹੀਦਾ। ਅਸੀਂ ਤਾਂ ਮੰਗ ਕਰਦਾ ਸੰਯੁਕਤ ਕਿਸਾਨ ਮੋਰਚਾ ਵੀ ਕਿ ਸਾਰੇ ਮਾਮਲੇ ਦੀ ਜੁਡੀਸ਼ੀਅਲ ਇਨਕੁਆਇਰੀ ਹੋਵੇ, ਪਤਾ ਲੱਗੇ ਕਿ ਕੌਣ ਕੌਣ ਦੋਸ਼ੀ ਆ। ਉਹ ਭਲਿਓ ਮਾਨਸੋ, ਮੌਸਮ ਦਾ ਕਿੰਨੇ ਕਿੰਨੇ ਦਿਨ ਪਹਿਲਾਂ ਪਤਾ ਲਗਾ ਲੈਂਦਾ ਵਿਗਿਆਨ। ਉਹ ਤੁਸੀਂ ਸਾਨੂੰ 48 ਘੰਟੇ ਪਹਿਲਾਂ, ਉਹ 72 ਘੰਟੇ ਪਹਿਲਾਂ ਹੀ ਦੱਸ ਦਿੰਦੇ ਕਿ ਓਏ ਆਹ ਇਲਾਕੇ ਡੁੱਬ ਜਾਣੇ, ਘੱਟੋ ਘੱਟ ਅਸੀਂ ਘਰਾਂ ਚੋਂ ਸਮਾਨ ਤਾਂ ਕੱਢ ਲੈਂਦੇ, ਓਏ ਅਸੀਂ ਆਪਣੇ ਪਸ਼ੂ ਤਾਂ ਬਚਾ ਲੈਂਦੇ, ਅਸੀਂ ਜਿਹੜੇ ਸਾਡੇ ਲੋਕ ਰੁੜ ਗਏ ਆ ਉਹਨਾਂ ਨੂੰ ਤਾਂ ਬਚਾ ਲੈਂਦੇ, ਫਸਲਾਂ ਦਾ ਨੁਕਸਾਨ ਤਾਂ ਹੋਣਾ ਹੀ ਹੋਣਾ ਸੀਗਾ। ਸਾਨੂੰ ਇਸ ਤੋਂ ਵੱਧ ਸਰਕਾਰਾਂ ਲੋਕਾਂ ਦੇ ਨਾਲ ਕੀ ਦੁਸ਼ਮਣੀ ਪਗਾਉਣਗੀਆਂ ਕਿ ਦੱਸਿਆ ਤੱਕ ਨਹੀਂ ਕੋਈ ਆਪਣਾ ਬਚਾਅ ਕਰ ਲਓ, ਤੁਹਾਡੇ ਤੇ ਪਾਣੀ ਚੜਿਆ ਆਉਂਦਾ। ਉਦੋਂ ਪਤਾ ਲੱਗਾ ਜਦੋਂ ਲੋਕਾਂ ਦੇ ਘਰ, ਲੋਕਾਂ ਦੇ ਪਸ਼ੂ, ਲੋਕ ਡੁੱਬ ਗਏ ਤੇ ਮਰ ਗਏ। ਤੇ ਅੱਜ ਸਰਕਾਰ ਕਹਿੰਦੀ ਆ ਸਾਨੂੰ ਨਹੀਂ ਪਤਾ ਕਿੰਨੇ ਘਰ ਡੁੱਬ ਗਏ, ਸਾਨੂੰ ਨਹੀਂ ਪਤਾ ਕਿੰਨੇ ਪਸ਼ੂ ਮਰ ਗਏ ਤੇ ਮੁਆਵਜ਼ਾ ਕਿੰਨਾ ਦੇਣਾ। ਕਹਿੰਦੇ ਜੇ 100% ਖਰਾਬਾ ਤੇ 20,000 ਰੁਪਈਆ, 25% ਪੰਜਾਬ ਦਾ ਜਿਹੜਾ ਹੁਣ ਤੱਕ ਝੋਨਾ ਮੰਡੀਆਂ 'ਚ ਆਇਆ। ਦਾ ਟ੍ਰਿਬਿਊਨ ਦੀ ਰਿਪੋਰਟ ਹੈ ਪਰਸੋਂ ਦੀ ਕਿ 25% ਝੋਨੇ ਦਾ ਝਾੜ ਜਿਹੜਾ ਉਹ ਹਲਦੀ ਰੋਗ ਕਰਕੇ ਘਟ ਗਿਆ। ਹਲਦੀ ਰੋਗ, ਭਾਰੀ ਹੁਮਸ ਕਰਕੇ ਤੇ ਇਹ ਹੜ੍ਹਾਂ ਦੇ ਮਾਹੌਲ ਕਰਕੇ, ਇਹ ਜਿਸ ਤਰ੍ਹਾਂ ਦਾ ਮੌਸਮ 'ਚ ਵਿਗਾੜ ਆਇਆ ਉਹਦੇ ਕਰਕੇ ਪਿਆ, ਤੇ ਉਹ 33% ਤੱਕ ਜੇ ਕਿਸੇ ਦਾ ਨੁਕਸਾਨ ਹੋ ਗਿਆ, ਸਰਕਾਰ ਕਹਿੰਦੀ ਉਹ ਨੁਕਸਾਨ ਨਹੀਂ। ਜੇ 75% ਤੱਕ ਨੁਕਸਾਨ ਹੋ ਗਿਆ ਤੁਹਾਨੂੰ 10,000 ਰੁਪਈਆ ਦੇਣਾ, ਪਹਿਲਾਂ 6700 ਮਿਲਦਾ ਸੀ। ਜੇ 100% ਨੁਕਸਾਨ ਹੋ ਗਿਆ ਫਿਰ 20,000 ਰੁਪਈਆ ਦੇਣਾ। ਉਹ ਇਹ ਮੁਆਵਜ਼ਾ ਨੀਤੀ ਨਹੀਂ ਗੀ, ਇਹ ਮਜ਼ਾਕ ਨੀਤੀ ਆ। ਜੇ ਸਰਕਾਰ ਸੁਹਿਰਦ ਆ, ਪੰਜਾਬ ਦੀਆਂ ਵਿਰੋਧੀ ਧਿਰ ਦੀਆਂ ਪਾਰਟੀਆਂ ਸੁਹਿਰਦ ਆ, ਤੇ ਪੰਜਾਬ ਦੇ ਵਿੱਚ ਅੱਜ ਫਸਲੀ ਬੀਮਾ ਯੋਜਨਾ ਲਾਗੂ ਹੋਣੀ ਚਾਹੀਦੀ ਆ, ਜਿਹਦੇ ਵਿੱਚ ਨੁਕਸਾਨ ਮਾਪਣ ਦੀ ਇਕਾਈ ਆ ਜਿਹੜੀ ਉਹ 1 ਏਕੜ ਹੋਣੀ ਚਾਹੀਦੀ ਆ, ਕਿ ਜੇ ਕਿਸੇ ਦੇ 5 ਏਕੜ ਫਸਲ ਆ, 3 ਡੁੱਬ ਗਈ, 3 ਦਾ ਮੁਆਵਜ਼ਾ ਮਿਲੇ। ਜਿਹੜਾ ਪਹਿਲੀਆਂ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਜਿਹੜੀ ਅਸੀਂ ਲਾਗੂ ਹੀ ਨਹੀਂ ਕੀਤੀ, ਜਾਂ ਪੰਜਾਬ ਸਰਕਾਰ ਜਿਹੜੀ ਮੁਆਵਜ਼ਾ ਨੀਤੀ ਲੈ ਕੇ ਆਈ ਆ, ਇਹ ਪਿੰਡਾਂ ਨੂੰ ਇਕਾਈ ਮੰਨ ਰਹੇ ਆ ਕਿ ਜੇ 50% ਤੋਂ ਵੱਧ ਪਿੰਡ ਦਾ, 75% ਤੋਂ ਵੱਧ ਪਿੰਡ ਦਾ ਨੁਕਸਾਨ ਹੋ ਗਿਆ, ਉਹਦੇ ਲਈ ਵੱਖਰੀ ਕਮੇਟੀ ਬਣੂਗੀ, ਫਿਰ ਉਹ ਦੇਖੂਗੀ ਕਿ 100% ਨੁਕਸਾਨ ਹੋਇਆ ਕਿ ਨਹੀਂ ਹੋਇਆ। 75% ਨੁਕਸਾਨ ਵੱਧ ਤੋਂ ਵੱਧ ਲੋਕਾਂ ਦਾ ਲਿਖਿਆ ਜਾਣਾ ਤੇ ਤੁਹਾਨੂੰ 10,000 ਦੇਣ ਦਾ ਐਲਾਨ ਕਰਨਾ, ਉਹ ਮਿਲਣਾ ਕਿ ਨਹੀਂ ਮਿਲਣਾ ਇਹ ਸਮੇਂ ਨੇ ਦੱਸਣਾ। ਪਹਿਲਾਂ ਵੀ ਹਜੇ ਕਣਕ ਵੇਲੇ ਜੋ ਗੜੇਮਾਰੀ ਹੋਈ, ਹਜੇ ਤੱਕ ਮੁਆਵਜ਼ਾ ਜਿਹੜਾ ਨਹੀਂ ਮਿਲਿਆਗਾ। ਇਸ ਕਰਕੇ ਜਿੰਨਾ ਨੁਕਸਾਨ ਓਨੀ ਭਰਪਾਈ। ਜੇ ਕਿਸੇ ਦਾ ਪਸ਼ੂ 1.5 ਲੱਖ ਦਾ ਸੀ ਤਾਂ ਉਹਨੂੰ 1.5 ਲੱਖ ਮਿਲੇ, ਜੇ ਕਿਸੇ ਦੀ ਫਸਲ 80,000 ਉਹਦੀ ਹੋਣੀ ਸੀ ਤਾਂ ਉਹਨੂੰ 80,000 ਮਿਲੇ। ਇਸ ਤੱਤ ਵਾਲੀ ਪੰਜਾਬ 'ਚ ਫਸਲੀ ਬੀਮਾ ਯੋਜਨਾ ਬਣਨੀ ਚਾਹੀਦੀ ਆ। ਪੰਜਾਬ ਦੀ ਕੋਈ ਸਿਆਸੀ ਧਿਰ ਜਿਹੜੀ ਸੱਤਾ ਦੀ ਦੌੜ 'ਚ ਆ, ਉਹ ਪੰਜਾਬ ਦੀ ਆਪਣੀ ਫਸਲੀ ਬੀਮਾ ਯੋਜਨਾ ਦੀ ਗੱਲ ਨਹੀਂ ਕਰ ਰਹੀਗੀ। ਪ੍ਰਧਾਨ ਮੰਤਰੀ ਜਿਹੜੀ ਫਸਲੀ ਬੀਮਾ ਯੋਜਨਾ ਸੀ, ਉਹਦੇ 'ਚ 11 ਕਾਰਪੋਰੇਟ ਘਰਾਣੇ ਸੀ। 2018-19 'ਚ ਰਿਲਾਇੰਸ ਵਾਲੇ 40,000 ਕਰੋੜ ਰੁਪਈਆ ਖਾ ਗਏ, ਆਪਣੀਆਂ ਜੇਬਾਂ 'ਚ ਪਾ ਗਏ। ਕਿਸਾਨ ਆਪਣੀਆਂ ਝੋਨੇ ਦਾ, ਮੱਕੀ ਦਾ, ਹੋਰ ਫਸਲਾਂ ਦਾ ਜਿਹੜਾ ਬੀਮਾ ਕਰਾਉਣਾ ਸੀ, ਉਹਦੀਆਂ ਕਿਸ਼ਤਾਂ ਤਾਰਦੇ ਰਹੇ ਤੇ ਉਹ ਕਰੋੜਾਂ ਰੁਪਈਆ ਇਕੱਠਾ ਕਰਕੇ ਜੇਬਾਂ 'ਚ ਪਾ ਗਏ। ਜਿੱਥੇ ਮੁਆਵਜ਼ਾ ਦੇਣ ਦੀ ਗੱਲ ਸੀ, ਸ਼ਰਤਾਂ ਇਦਾਂ ਦੀਆਂ ਨੇ ਕਿ ਨਾ 9 ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ, ਨਾ ਉਹਨਾਂ ਨੁਕਸਾਨ ਉਹ ਦਿਖਾ ਸਕਣ ਲੋਕ ਤੇ ਨਾ ਉਹਨਾਂ ਨੂੰ ਮੁਆਵਜ਼ਾ ਮਿਲੇ। ਇਸ ਕਰਕੇ ਕਾਰਪੋਰੇਟ ਕੋਈ ਵੀ ਘਰਾਣਾ ਇਸ ਬੀਮਾ ਪਾਲਿਸੀ ਦੇ ਵਿੱਚ ਜਿਹੜਾ ਉਹ ਨਹੀਂ ਹੋਣਾ ਚਾਹੀਦਾਗਾ। ਇਸ ਕਰਕੇ ਅੱਜ ਸਾਨੂੰ ਇਸ ਮੁੱਦੇ ਤੇ, ਜਿਵੇਂ ਦੁਨੀਆ ਭਰ ਦੇ ਗਲੋਬਲ ਵਾਰਮਿੰਗ ਕਰਕੇ ਹਾਲਾਤ ਆ, ਜਿਸ ਤਰ੍ਹਾਂ ਦੀ ਕੇਂਦਰ ਸਰਕਾਰ ਦੀ ਪੰਜਾਬ ਵਿਰੋਧੀ ਜਿਹੜੀ ਉਹਦੀ ਪਹੁੰਚ ਆ, ਜਿਸ ਤਰ੍ਹਾਂ ਦੀ ਪੰਜਾਬ ਸਰਕਾਰ ਦੀ ਪੰਜਾਬ ਵਿਰੋਧੀ ਪਹੁੰਚ ਆ ਤੇ ਕੇਂਦਰ ਦੀ ਹੱਥ ਠੋਕਾ ਬਣੀ ਹੋਈ ਆ, ਲੋਕ ਇਹਦੇ ਏਜੰਡੇ ਤੇ ਨਹੀਂ ਹੈ। ਸਾਨੂੰ ਹੜ੍ਹਾਂ ਦੇ ਪੱਕੇ ਹੱਲ ਦੇ ਵਾਸਤੇ ਕਿ ਸਾਡੇ ਦਰਿਆਵਾਂ ਦੀ ਡੀਸਿਲਟਿੰਗ ਹੋਵੇ, ਸਾਡੇ ਸੇਮ ਨਾਲੇ ਬਾਰਿਸ਼ਾਂ ਤੋਂ ਪਹਿਲਾਂ ਸਾਫ਼ ਹੋਣ, ਬਾਰਿਸ਼ਾਂ ਦਾ ਪਾਣੀ ਸਟੋਰ ਕਰਨ ਦਾ, ਉਹਨੂੰ ਧਰਤੀ ਹੇਠ ਭੇਜਣ, ਵਿਗਿਆਨਕ ਤਰੀਕੇ ਨਾਲ ਭੇਜਣ ਦਾ ਸਰਕਾਰ ਜਿਹੜਾ ਹੈਗਾ ਉਹ ਪ੍ਰਬੰਧ ਕਰੇ, ਫਸਲੀ ਬੀਮਾ ਯੋਜਨਾ ਜਿਹੜੀ ਹੈਗੀ ਆ ਉਹ ਬਣਾਵੇ, ਸਮੁੱਚੇ ਮਾਮਲੇ ਦੀ ਇਨਕੁਆਇਰੀ ਕਰਾ ਕੇ ਹੜ੍ਹਾਂ 'ਚ ਜੇ ਕੋਈ ਦੋਸ਼ੀ ਆ ਉਹਨੂੰ ਮਿਸਾਲੀ ਸਜ਼ਾਵਾਂ ਦੇਵੇ। ਇਸ ਹੱਲ ਦੇ ਲਈ ਜਿਹੜੇ ਵੀ ਸਾਡੇ ਸਾਥੀਆਂ ਨੇ, ਕਾਰਕੁਨਾਂ ਨੇ ਅੱਜ ਜਦੋਂ ਕੋਈ ਰਾਹਤ ਵੰਡ ਰਿਹਾ, ਅਸੀਂ ਉਹ ਜਿਵੇਂ ਕਹਾਵਤ ਆ ਕਹਿੰਦੇ ਕਿ ਭੁੱਖੇ ਨੂੰ ਮੱਛੀ ਨਾ ਦਿਓ, ਉਹਨੂੰ ਮੱਛੀ ਫੜਨ ਦਾ ਵੱਲ ਸਿਖਾਓ। ਅਸੀਂ ਨਹੀਂ ਚਾਹੁੰਦੇ ਕਿ ਇਕੱਲਾ ਮੱਕੀ ਦਾ ਅਚਾਰ ਵੰਡਿਆ ਜਾਵੇ ਜਾਂ ਤੂੜੀ ਵੰਡੀ ਜਾਵੇ। ਤੁਸੀਂ ਵਾਰ-ਵਾਰ ਉੱਜੜੋ ਨਾ ਹੜ੍ਹਾਂ ਦੇ ਕਰਕੇ, ਤੁਸੀਂ ਵਾਰ-ਵਾਰ ਉੱਜੜੋ ਨਾ ਜੰਗਾਂ ਦੇ ਕਰਕੇ। ਇਸ ਤਰ੍ਹਾਂ ਦੀ ਨੀਤੀ ਇਸ ਬਾਰਡਰ ਪੱਟੀ ਦੇ ਵਾਸਤੇ ਜਿਹੜੀ ਹੈਗੀ ਆ ਉਹ ਬਣਨੀ ਚਾਹੀਦਾ। ਇਹਦੇ ਸਥਾਈ ਹੱਲ ਦੇ ਲਈ ਜੋ ਤੁਸੀਂ ਸੰਘਰਸ਼ ਦੇ ਮੈਦਾਨ 'ਚ ਨਿੱਤਰੇ ਆ, ਸਾਡੇ ਇੱਥੇ ਕਿਰਤੀ ਕਿਸਾਨ ਯੂਨੀਅਨ ਦੇ ਕਾਰਕੁਨਾਂ ਨੇ, ਪੰਜਾਬ ਸਟੂਡੈਂਟਸ ਯੂਨੀਅਨ ਤੇ ਖਾਸ ਕਰਕੇ ਪੰਜਾਬ ਸਟੂਡੈਂਟਸ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੇ ਕਾਰਕੁਨਾਂ ਨੇ, ਸਾਡੇ ਮੁੰਡੇ ਉਹਨਾਂ ਨੇ, ਕੁੜੀਆਂ ਨੇ, ਜਿਵੇਂ ਪਿੰਡਾਂ 'ਚ ਦਿਨ ਰਾਤ ਇੱਕ ਕਰਕੇ ਇਸ ਦੁੱਖ ਦੀ ਘੜੀ 'ਚ ਲੋਕਾਂ ਦੇ ਨਾਲ ਖੜੇ ਆ ਤੇ ਲੋਕਾਂ ਨੂੰ ਸੰਘਰਸ਼ ਦੇ ਮੈਦਾਨ 'ਚ ਲੈ ਕੇ ਆਉਣ ਵਾਸਤੇ ਉਹਨਾਂ ਨੇ ਹੰਭਲਾ ਮਾਰਿਆ। ਅਸੀਂ ਉਹਨਾਂ ਸਾਰੇ ਕਾਰਕੁਨਾਂ ਦਾ ਇਸ ਕਰਕੇ ਧੰਨਵਾਦ ਵੀ ਕਰਦੇ ਆ ਕਿ ਉਹਨਾਂ ਨੇ ਬਣਦੀ ਡਿਊਟੀ ਜਿਹੜੀ ਅਦਾ ਕੀਤੀ ਆ, ਤੇ ਸ਼ੁਕਰੀਆ ਵੀ ਕਰਦੇ ਉਹਨਾਂ ਲੋਕਾਂ ਦਾ ਜਿਹੜੇ ਇੰਨੀ ਤੰਗੀ ਦੇ ਬਾਵਜੂਦ ਸੰਘਰਸ਼ ਦੇ ਮੈਦਾਨ 'ਚ ਨਿੱਤਰੇ ਆ। ਆਓ ਇਹਨਾਂ ਸਾਰੇ ਮੰਗਾਂ ਦਾ ਸਥਾਈ ਹੱਲ ਕਰਨ ਵਾਸਤੇ, ਪੰਜਾਬ ਨੂੰ ਉਜਾੜਨ ਵਾਲੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਰੋਕਣ ਵਾਸਤੇ ਮੈਦਾਨ 'ਚ ਨਿੱਤਰੀਏ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।